ਦੇਖੋ ਜੀ ਮੇਰਾ ਨਾਮ ਸਰਜੀਤ ਸਿੰਘ ਹੈ ਮੈਂ ਪਿੰਡ ਹਾਨਪੁਰ ਦਾ ਨਿਵਾਸੀ ਆ ਸਾਡੀ ਪੰਜਾਂ ਪੰਜਾ ਬਰਾਵਾਆਂ ਸ਼ੇਪਰਾਵਾ ਦੀ ਇੱਥੇ ਪੰਜ ਕਿੱਲੇ 6 ਕਿੱਲੇ ਜ਼ਮੀਨ ਹੈਗੀ ਆ ਜਿਹਦੇ ਵਿੱਚ ਅਸੀਂ ਪੱਠੇ ਲਾਣੇ ਆ ਹੁਣ ਕਣਕ ਰਾਨੇ ਆ 60 ਤੋਂ 70 ਅਸੀਂ ਕੁਆਂਟਲ ਸਾਡੀ ਕਣ ਕਿੱਥੋਂ ਹੁੰਦੀ ਸੀਗੀ ਇਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾ ਬੇਕਾਰ ਹੋ ਗਈ ਆ ਅਸੀਂ ਖੇਤੀ ਨਹੀਂ ਕਰ ਸਕਦੇ 5-5 ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ ਔਰ ਅਸੀਂ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਜਿਸ ਤਰ੍ਹਾਂ ਦੀ ਗਵਰਨਮੈਂਟ ਨੇ ਪਾਲਿਸੀ ਕੱਢੀ ਸੀ ਉਦੇ ਮੁਤਾਬਕ ਅਸੀਂ ਆਪਣੀ ਜ਼ਮੀਨ ਜੋ ਹੈ ਠੇਕੇਦਾਰਾਂ ਨੂੰ ਦੇ ਕੇ ਆਪਣੀ ਰੇਤ ਚੁਕਾਰ ਰਿਹਾ ਇਹ ਰੇਤ ਚੁਕਾਰ ਰਿਹਾ ਗਵਰਨਮੈਂਟ ਪਾਲਿਸੀ ਦੇ ਮੁਤਾਬਕ ਕੁਝ ਇੱਕ ਚੁੰਮੇ ਲੋਕ ਨਾ ਪਿੰਡ ਦੇ ਵਿੱਚੋਂ ਜਿਹੜੇ ਇਸ ਪਿੰਡ ਦੀ ਜਾਂ ਸਾਡੀਆਂ ਖੇਤਾਂ ਦੀਆਂ ਵੀਡੀਓ ਪਾ ਕੇ ਗਲਤ ਗਵਰਨਮੈਂਟ ਨੂੰ ਸਾਬਤ ਕਰਨ ਦੇ ਦੇ ਨੇ ਉਹ ਜੋ ਗਲਤ ਸਾਬਤ ਕਰ ਰਹੇ ਨਾ ਉਹ ਦੂਸਰੇ ਪਿੰਡ ਦਾ ਰਕਵਾ ਹੈਗਾ ਜੋ ਕਿ ਰਕਵਾਲ ਔਰ ਗੱਜੂ ਦੇ ਵਿੱਚ ਪੈਂਦਾ ਹੈਗਾ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਸਾਡੇ 3-4 ਕਿੱਲੇ ਪਹਿਲੀ ਖਰੀਦੀ ਦੀ ਹੈ ਉਹ ਆ ਕੇ ਟੋਏ ਪਾ ਗਏ ਨਾ ਤੇ ਸਾਡੇ ਪਿੰਡ ਨੂੰ ਬਦਨਾਮੀ ਹੋਣ ਮਿਲ ਨਹੀਂ ਈ ਸਾਡੇ ਪਿੰਡ ਦੀ ਜ਼ਮੀਨ ਦੇ ਰਕਵੇ ਦੇ ਵਿੱਚ ਮਾਈਨਿੰਗ ਵਾਲਿਆਂ ਨੇ ਪੁਲਿਸ ਮਹਿਕਮੇ ਨੇ ਔਰ ਸਾਰਿਆਂ ਨੇ ਆ ਕੇ ਚੈੱਕ ਕੀਤਾ ਉਹਨਾਂ ਨੂੰ ਇਹਦੇ ਵਿੱਚ ਕੋਈ ਵੀ ਅਨਲੀਗਲ ਕੰਮ ਨਹੀਂ ਮਿਲਿਆ ਅਸੀਂ ਅਨਲੀਗਲ ਕੰਮ ਕਿਉਂ ਕਰਾਂਗੇ ਜੇ ਗਵਰਨਮੈਂਟ ਨੇ ਸਾਨੂੰ ਫੈਸਿਲਿਟੀ ਦਿੱਤੀ ਹੈ ਤੇ ਅਸੀਂ ਗਵਰਨਮੈਂਟ ਦੇ ਅਧੀਨ ਹੋ ਕੇ ਆਪਣੀ ਜ਼ਮੀਨ ਨੂੰ ਉਹਨਾਂ ਦਾ ਕਹਿਣਾ ਮੰਨ ਕੇ ਆਪਣਾ ਕੰਮ ਕਰ ਰਹੇ ਹਾਂ ਮੈਂ ਗਵਰਨਮੈਂਟ ਦਾ ਔਰ ਮਾਈਨਿੰਗ ਪ੍ਰਸ਼ਾਸਨ ਦਾ ਔਰ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਸਾਨੂੰ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆ ਰਹੀ ਹੈ ਸਾਡਾ ਕੰਮ ਠੀਕ ਠਾਕ ਚੱਲ ਰਿਹਾ ਹੈ ਮਨਜੀਤ ਸਿੰਘ ਪਿੰਡ ਸਾਨਪੁਰੋਂ ਇਸ ਪਿੰਡ ਸਾਨਪੁਰ ਦਾ ਰਕਬਾ ਹੈਗਾ ਸਾਰਾ ਸਾਹਮਣੇ ਜੋ ਵੀ ਤੁਹਾਨੂੰ ਦਿਖ ਰਿਹਾ 20 ਤੋਂ 25 ਕਲੇਰ ਰਕਬਾ ਹੈਗਾ ਜੋ ਕਿ ਇੱਥੇ ਕਿਸੇ ਟਾਈਮ ਫਸਲ ਹੁੰਦੀ ਸੀਗੀ ਹੜ੍ਹਾਂ ਤੋਂ ਪਹਿਲਾਂ ਜੋ 25 ਸਤੰਬਰ ਨੂੰ ਹੜ ਆਇਆ ਉਹ ਹੜਾਂ ਦੇ ਕਾਰਨ ਸਾਡੀਆਂ ਫਸਲਾਂ ਬਰਬਾਦ ਹੋ ਗਈਆਂ ਤੁਸੀਂ ਸਾਹਮਣੇ ਦੇਖ ਕਮਾਲ ਦੇਖ ਸਕਦੇ ਹੋ ਕਿ ਇੱਧਰ ਚਾਰਾ ਸੀਗਾ ਔਰ ਇੱਧਰ ਵੀ ਸਭ ਚਾਰਾ ਸੀਗਾ ਜੋ ਸਾਰਾ ਹੀ ਨੁਕਸਾਨ ਨਾਲ ਰੁੜ ਗਿਆ ਹੜ੍ਹਾਂ ਦੀ ਮਾਰ ਨਾਲ ਉਸ ਤੋਂ ਬਾਅਦ ਸਾਡੀ ਜ਼ਮੀਨਾਂ ਵਿੱਚ 3 ਤੋਂ 4 ਫੁੱਟ ਰੇਤਾ ਪੈ ਗਈ ਆ ਰਾਵੀ ਨਦੀ ਨਾਲੋਂ ਕਰਕੇ ਸਾਰੀ ਸਾਰਾ ਰੇਤ ਭਰਨ ਨਾਲ ਜੋ ਸਰਕਾਰ ਨੇ ਪਾਲਿਸੀ ਕੱਢੀ ਸੀਗੀ ਕਿ ਜਿਸ ਦੀ ਖੇਤ ਉਸ ਦੀ ਰੇਤ ਉਹਦੇ ਤਹਿਤ ਆਪਾਂ ਨੇ ਆਪਣੇ ਪਿੰਡ ਸਾਰੇ ਕਿਸਾਨਾਂ ਨਾਲ ਬੈਠ ਕੇ ਸਾਰਿਆਂ ਨੇ ਸਰਵ ਸਾਂਝਾ ਮਤਵ ਪਾਸ ਕੀਤਾ ਸੀਗਾ ਕਿ ਆਪਾਂ ਪਿੰਡੋਂ ਰੇਤ ਚਗਵਾਣੀ ਆ ਜਮੀਨਾਂ ਸਾਫ਼ ਕਰਵਾਣੀਆਂ ਜੋ ਕਿ ਸਰਕਾਰ ਦੇ ਹੁਕਮ ਅਧੀਨ ਸੀਗਾ ਉਸ ਦੇ ਥਰੂ ਆਪਾਂ ਕੰਮ ਕਰ ਰਹੇ ਆ ਪਰ ਕੁਝ ਨਾ ਗਲਤ ਅਨਸਰ ਇੱਥੇ ਆਣ ਕੇ ਗਲਤ ਵੀਡੀਓ ਪਾ ਰਹੇ ਆ ਕਿ ਉਹ ਪਿੰਡ ਵਿੱਚ ਗਲਤ ਮਾਈਨਿੰਗ ਹੋ ਰਹੀ ਆ ਜਾਂ ਟੁਆਪ ਪਵਾ ਰਹੇ ਆ ਭਾਈ ਤੁਸੀਂ ਚੈੱਕ ਕਰ ਸਕਦੇ ਹੋ ਇੱਥੇ ਦੋ ਟਾਈਮ ਮਾਈਨਿੰਗ ਅਫਸਰ ਆਉਂਦੇ ਆ ਉਹਨਾਂ ਜਾਈ ਜਾਂਦੇ ਆ ਆ ਚੜ੍ਹਦਿਆਂ ਸਭ ਵੀ ਆਏ ਸੀਗੇ ਜਿਨ੍ਹਾਂ ਨੇ ਸਾਰਾ ਹੀ ਮਿਆਣਾ ਕੀਤਾ ਔਰ ਕਿਤੇ ਵੀ ਕੋਈ ਕੋਈ ਵੀ ਨੁਕਸਾਨੀ ਨਾਲ ਕੱਢਿਆ ਸਭ ਉਹਕਰ ਰੋਟਿਆ ਤੇ ਆਪਾਂ ਸਰਕਾਰ ਦਾ ਧੰਨਵਾਦੀ ਕਰਨ ਜਾਂਦੇ ਕਿ ਸਾਨੂੰ ਉਹਨਾਂ ਨੇ ਜੋ ਮੌਕਾ ਦਿੱਤਾ ਮਾਇਨੀ ਕਰਨ ਦਾ ਤੇ ਚੰਗੇ ਪੈਸੇ ਮਿਲਣ ਜੀਮਿਦਾਰਾਂ ਨੂੰ ਉਹਨਾਂ ਦੀ ਜਮੀਨਾਂ ਪਦਰੀ ਹੋ ਰਹੀਆਂ ਤਾਂ ਜੋ ਫਿਰ ਇੱਕ ਦੋ ਸਾਲ ਨੂੰ ਆ ਜਮੀਨ ਬਾਈਜੋਗ ਹੋ ਜੇ ਤੇ ਆਪਾਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਮੈਂ ਸਾਧਾ ਸਰਪੰਚ ਸਾਦਾ ਦੇਵੀ ਪਿੰਡ ਸਾਨਪਟੋਂ ਮੈਂ ਆ ਆਪਣੀ ਮੇਰੀ ਚਾਰ ਕਿੱਦੇ ਪੈਲੀ ਹੈ ਜਿਹਦੇ ਵਿੱਚ ਸਿਹਲੇ ਸਭ ਰੋਡ ਕੀ ਹਸਲ ਪੁਸਲ ਜੜੀ ਆ ਗਈ ਸਾਰੀ ਰੋਡ ਰੜ ਗਈ ਹੈ ਪਰ ਬੱਚੇ ਪਾਲਣ ਖਾਤਰ ਆਹੀਂ ਜਿਹੜੀ ਰੇਤ ਪਈ ਹੈ ਆਹੀਂ ਚਕਾਣਾ ਚਾਹਨੇ ਆ ਬਾਕੀ ਇਹ ਮੇਰੇ ਆਹੀਂ ਪਰਚੇ ਆਪਣੇ ਬੱਚੇ ਪਾਲਣੇ ਆ ਚਾਰ ਆਹੀਂ ਦੇ ਦੇਟਾ ਮੇਰੇ ਜਿਹੜੇ ਨਾ ਤਿੰਨ ਤਿੰਨ ਦੇ ਦੇਟ ਜੇਟ ਭਰਾਣਾ ਅੱਗੇ ਉਹਨਾਂ ਦੇ ਬੱਚੇ ਆ ਗਏ ਆ ਬੱਚੇ ਕਿੱਥੋਂ ਪਾਲਣ ਜੇ ਜ਼ਮੀਨ ਦੇ ਵਿੱਚੋਂ ਜ਼ਮੀਨ ਚਾਨੂੰ ਕੁਝ ਮਿਲੇਗਾ ਨਹੀਂ ਤਾਂ ਕਿੱਦਾਂ ਬੱਚੇ ਆਪਣੇ ਪਾਲਣਗੇ